ਪੰਥਕ ਹਲਕਿਆਂ 'ਚ ਬਥੇਰੀ ਚਰਚਾ ਹੈ, ਕਿਹੜੇ-ਕਿਹੜੇ ਮੁੱਦਿਆਂ ਤੇ ਕਿਵੇਂ ਕਾਰਵਾਈ ਹੋਣੀ ਚਾਹੀਦੀ ਸੀ। ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੀਆਂ ਸਰਗਰਮੀਆਂ ਜ਼ਮੀਨੀ ਪੱਧਰ ਤੇ ਉਹਨਾਂ ਪਰਿਵਾਰਾਂ ਨਾਲ ਮਿਲਣਾ ਜਿਹੜੇ ਕਿਸੇ ਨਾ ਕਿਸੇ ਮਾਮਲੇ 'ਚ ਪੀੜਤ ਰਹੇ ਨੇ, ਇਹ ਜਿਹੜੀਆਂ ਸਰਗਰਮੀਆਂ ਹੋ ਰਹੀਆਂ ਨੇ, ਇਹ ਉਹਨਾਂ ਦੇ ਪਿੱਛੇ ਉਹਨਾਂ ਦਾ ਮਕਸਦ ਕੀ ਹੈ? ਕਿਉਂਕਿ ਉਹਨਾਂ ਨੇ ਜਦੋਂ ਪਹਿਲਾ ਭਾਸ਼ਣ ਦਿੱਤਾ ਸੀ ਉਦੋਂ ਵੀ ਇਹਨਾਂ ਸਾਰੀਆਂ ਗੱਲਾਂ ਦਾ ਜ਼ਿਕਰ ਕੀਤਾ ਸੀ।
ਦੇਖੋ, ਜਦੋਂ ਦਾ ਜਥੇਦਾਰ ਸਾਹਿਬ ਨੇ ਅਹੁਦਾ ਸੰਭਾਲਿਆ, ਉਹਨਾਂ ਦੀ ਐਕਟੀਵਿਟੀ ਬਹੁਤ ਦੇਖਣ ਨੂੰ ਮਿਲ ਰਹੀ ਹੈਗੀ। ਉਹ ਕਮਾਲ ਦੀ, ਅਗਰ 20 ਮਾਰਚ ਤੋਂ ਹੀ ਆਪਾਂ ਸ਼ੁਰੂ ਕਰ ਲਈਏ, 20 ਮਾਰਚ ਦੀ ਉਹਨਾਂ ਦੀ ਜਿਹੜੀ ਸਟੇਟਮੈਂਟ ਆਈ ਸੀ, ਉਹਦੇ 'ਚ ਵੀ ਉਹਨਾਂ ਕਿਹਾ ਸੀ ਕਿ ਉਹ ਅਕਸਰ ਇਹ ਸੋਚਦੇ ਸਨ ਕਿ ਅਦਾਲਤਾਂ ਵਿੱਚ ਸਮੇਂ ਸਿਰ ਇਨਸਾਫ ਮਿਲਣਾ ਬਹੁਤ ਮਾਇਨੇ ਰੱਖਦਾ। ਅਜਿਹੇ ਕਈ ਕੇਸ ਹਨ ਜਿਨ੍ਹਾਂ ਵਿੱਚ ਅਦਾਲਤਾਂ ਨੇ ਫੌਰੀ ਨਿਪਟਾਰੇ ਕੀਤੇ ਨੇ, ਪਰ ਸਿੱਖਾਂ ਦੇ ਮਾਮਲੇ ਵਿੱਚ ਇੱਕ ਨਹੀਂ ਅਨੇਕਾਂ ਅਜਿਹੇ ਕੇਸ ਨੇ ਜਿਹੜੇ ਅਜੇ ਤੱਕ ਬੰਦ ਫਾਈਲਾਂ ਵਿੱਚ ਆਪਣੀ ਤਰੀਕ ਦੀ ਉਡੀਕ ਕਰ ਰਹੇ ਨੇ। ਇਹ ਕੌਮ ਲੇਖੇ ਆਪਣੀਆਂ ਜਵਾਨੀਆਂ ਲਗਾਉਣ ਵਾਲੇ ਬੰਦੀ ਸਿੰਘਾਂ ਦੇ ਕੇਸ ਨੇ। ਉਹਨਾਂ ਨੇ ਬੰਦੀ ਸਿੰਘਾਂ ਦਾ ਵੀ ਮਸਲਾ ਉਠਾਇਆ, Balwant singh rajoana ਦਾ ਵੀ ਉਠਾਇਆ ਕਿ ਜਿਨ੍ਹਾਂ ਨੂੰ ਜੇਲ੍ਹ ਦੇ ਅੰਦਰ 30 ਸਾਲ ਹੋ ਚੁੱਕੇ ਨੇ ਤੇ 18 ਸਾਲਾਂ ਤੋਂ ਫਾਂਸੀ ਚੱਕੀ ਵਿੱਚ ਨਜ਼ਰਬੰਦ ਆ ਤੇ 13 ਸਾਲਾਂ ਤੋਂ ਭਾਈ balwant singh rajoana ਦੀ ਸਜ਼ਾ ਮਾਫੀ ਸੰਬੰਧੀ ਪਟੀਸ਼ਨ ਕੇਂਦਰ ਸਰਕਾਰ ਦੇ ਵਿਚਾਰਾਧੀਨ ਆ। ਫਿਰ ਉਹਨਾਂ ਨੇ ਅਗਲੇ ਦਿਨ ਕੀ ਕਰਦੇ ਨੇ, 21 ਤਰੀਕ ਨੂੰ ਆ ਜਾਈਏ, 21 ਤਰੀਕ ਨੂੰ ਉਹ ਗੁਰਦਾਸਪੁਰ ਦੇ ਪਿੰਡ ਆ ਨਾਨੋਵਾਲ ਜਿੰਦੜ, ਉੱਥੇ ਜਾਂਦੇ ਨੇ। ਗੁਰਦਾਸਪੁਰ ਬਾਰਡਰ ਬੈਲਟ ਦੇ ਨਾਨੋਵਾਲ ਜਿੰਦੜ ਪਿੰਡ ਦੇ ਵਿੱਚ ਉਹ ਗਰੀਬ ਸਿੱਖਾਂ ਕੋਲ ਪੁੱਜੇ ਨੇ। ਸੰਗਤੀ ਰੂਪ ਵਿੱਚ ਸੁੱਧ ਰਹਿਰਾਸ ਸਾਹਿਬ ਮੌਕੇ ਉਹਨਾਂ ਨੇ ਸ਼ਮੂਲੀਅਤ ਕੀਤੀ ਹੈ। ਵਾਹਿਗੁਰੂ ਗੁਰਮੰਤਰ ਕਰਵਾਏ ਗਏ, ਜਾਪ ਕਰਵਾਏ ਗਏ ਨੇ ਤੇ ਲੰਗਰ ਛਕਿਆ ਤੇ ਗੁਰੂ ਘਰ ਵਿੱਚ ਨਗਰ ਦੀ ਚੜ੍ਹਦੀ ਕਲਾ ਲਈ ਖੁਦ ਅਰਦਾਸ ਕੀਤੀ ਤੇ ਸਰਵਨ ਕਰਵਾਇਆ ਹੁਕਮਨਾਮਾ ਤੇ ਗੁਰਮਤਿ ਵਿਚਾਰਾਂ ਰਾਹੀਂ ਪਰਿਵਾਰਾਂ ਨੂੰ ਸਿੱਖੀ ਵਿੱਚ ਦ੍ਰਿੜ ਰਹਿਣ ਲਈ ਪ੍ਰੇਰਿਤ ਕੀਤਾ ਤੇ ਅੰਮ੍ਰਿਤਧਾਰੀ ਮਸਲੇ ਵਿੱਚ ਕਿਹਾ ਕਿ ਅੰਮ੍ਰਿਤਧਾਰੀ ਸਿੰਘਾਂ ਦੀ ਕੋਈ ਜਾਤ ਪਾਤ ਨਹੀਂ ਹੈ ਤੇ ਗੁਰੂ ਸਿਧਾਂਤ ਮੁਤਾਬਕ ਸਭ ਬਰਾਬਰ ਨੇ। ਫਿਰ ਉਹ 22 ਮਾਰਚ ਨੂੰ ਕੀ ਕਰਦੇ ਨੇ, ਵਿਉਂਤਬੰਦੀ ਲਈ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਮਾਝਾ ਜ਼ੋਨ ਦੇ ਪ੍ਰਚਾਰਕ ਸਿੰਘਾਂ ਨਾਲ ਉਹਨਾਂ ਨੇ ਇਕੱਤਰਤਾ ਕੀਤੀ ਹੈਗੀ ਹੈ। ਉਹਦੇ 'ਚ ਉਹਨਾਂ ਕਿਹਾ ਕਿ ਧਰਮ ਪ੍ਰਚਾਰ ਲਹਿਰ ਨੂੰ ਪ੍ਰਚੰਡ ਕਰਨ ਅਤੇ ਇਸ ਸਾਲ ਆ ਰਹੀਆਂ ਦੋ ਸ਼ਤਾਬਦੀਆਂ ਨੂੰ ਹੋਰ ਪ੍ਰਭਾਵਸ਼ਾਲੀ ਢੰਗ ਨਾਲ ਮਨਾਉਣ ਲਈ ਉਹਨਾਂ ਨੇ ਮੀਟਿੰਗ ਕੀਤੀ, ਜਿਹਦੇ 'ਚ ਉਹਨਾਂ ਨੇ ਸਮੂਹ ਪ੍ਰਚਾਰਕ, ਨਿਗਰਾਨ, ਢਾਡੀ ਤੇ ਕਵੀਸ਼ਰ ਸਿੰਘਾਂ ਨਾਲ ਮੀਟਿੰਗ ਕੀਤੀ ਹੈ, ਜਿਹਦੇ 'ਚ ਉਹਨਾਂ ਨੇ ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਤਰਨਤਾਰਨ, ਕਪੂਰਥਲਾ, ਫਿਰੋਜ਼ਪੁਰ, ਜਲੰਧਰ ਜ਼ਿਲ੍ਹਿਆਂ ਦੇ ਪ੍ਰਚਾਰਕ ਤੇ ਢਾਡੀ ਤੇ ਕਵੀਸ਼ਰੀ ਸਿੰਘਾਂ ਦੇ ਨਾਲ ਵੱਡੀ ਗਿਣਤੀ ਵਿੱਚ ਸ਼ਮੂਲੀਅਤ ਕੀਤੀ ਹੈਗੀ ਆ। ਔਰ ਉਸ ਤੋਂ ਬਾਅਦ ਉਹ ਕੀ ਕਰਦੇ ਹੈਗੇ ਨੇ ਕਿ ਕਿਉਂਕਿ ਦੋ ਸ਼ਤਾਬਦੀਆਂ, ਇੱਕ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ 2025 100 ਸਾਲ ਹੋਣ ਵਾਲੇ, ਉਹਨਾਂ ਨੂੰ ਲੈ ਕੇ ਵੀ ਉਹਨਾਂ ਨੇ ਤਿਆਰੀ ਕਰ ਦਿੱਤੀ ਹੈਗੀ ਆ। ਔਰ ਦੂਜਾ ਉਹਨਾਂ ਨੇ ਸਭ ਤੋਂ ਵੱਡਾ ਸਵਾਲ, ਅਗਲੇ ਦਿਨ ਫਿਰ ਉਹ ਕਿੱਥੇ ਜਾਂਦੇ ਹੈਗੇ ਨੇ, ਹਿਮਾਚਲ ਪ੍ਰਦੇਸ਼ ਦੇ ਜਿਹੜੀਆਂ ਬੱਸਾਂ ਆ ਰਹੀਆਂ ਨੇ, ਕਿਉਂਕਿ ਸ਼ਰਾਰਤ ਜਿਹੜਾ ਅਮਨ ਸੂਦ ਆ, ਹਿਮਾਚਲ ਸਰਕਾਰ ਨੇ, ਉੱਥੋਂ ਦੀ ਸਰਕਾਰ ਨੇ ਬਹੁਤ ਵਧੀਆ ਕੰਮ ਕੀਤਾ। ਉਹ ਸ਼ਰਾਰਤੀ ਬੰਦੇ ਤੇ ਮੁਕੱਦਮਾ ਦਰਜ ਕਰਤਾ ਅਮਨ ਸੂਦ ਦੇ। ਉੱਥੋਂ ਦੀ ਡਿਪਟੀ ਕਮਿਸ਼ਨਰ ਕੁੱਲੂ ਜਿਹੜੀ ਆ, ਉਹ ਵੀ ਵਧਾਈ ਦੀ ਪਾਤਰ, ਜਿਵੇਂ ਉਹਨਾਂ ਨੇ ਕਲਾਸ ਲਾਈ ਕਿ ਤੂੰ ਹੀ ਕਾਨੂੰਨ ਆਪਣੇ ਹੱਥ 'ਚ ਲੈਣਾ, ਜੇ ਕਿਸੇ ਤੋਂ ਦਿੱਕਤ ਹੈ ਤੁਹਾਨੂੰ ਪੁਲਿਸ ਨੂੰ ਕੰਪਲੇਂਟ ਦੇਣੀ ਚਾਹੀਦੀ। ਤੇ ਉਸ ਤੋਂ ਬਾਅਦ ਸੁਖਵਿੰਦਰ ਸਿੰਘ ਸੁੱਖੂ ਸਾਹਿਬ ਨੇ ਉਹਨਾਂ ਦੇ ਖਿਲਾਫ ਪਰਚਾ ਦਰਜ ਕਰਵਾਤਾ ਔਰ ਪੰਜਾਬ ਦੇ ਵਿੱਚ ਜਿਨ੍ਹਾਂ ਨੇ ਹਿਮਾਚਲ ਦੀਆਂ ਬੱਸਾਂ ਤੋੜੀਆਂ ਸ਼ਰਾਰਤੀ ਅਨਸਰਾਂ, ਉਹਨਾਂ ਦੇ ਖਿਲਾਫ ਹੀ ਮੁਕੱਦਮਾ ਦਰਜ ਹੋਇਆ। ਤੁਸੀਂ ਇੱਦਾਂ ਨਹੀਂ ਕਰ ਸਕਦੇ। ਜਿਹਦੇ ਚੱਲਦਿਆਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਹਿਮਾਚਲ ਦੇ ਸਰਕਾਰੀ ਕਾਲਜ ਆ ਬੜਸਰ ਹਮੀਰਪੁਰ, ਉਹਨਾਂ ਤੋਂ ਉੱਥੋਂ ਵਿਦਿਆਰਥੀ ਤੇ ਉਹਨਾਂ ਨੇ ਮੀਟਿੰਗ ਕੀਤੀ 22 ਮਾਰਚ ਨੂੰ। ਉਹਨਾਂ ਕਿਹਾ ਕਿ ਸਾਨੂੰ ਇੱਥੇ ਆਉਣ ਤੋਂ ਪਹਿਲਾਂ ਕੁਝ ਲੋਕਾਂ ਨੇ ਬਹੁਤ ਕਿਹਾ ਕਿ ਪੰਜਾਬ ਤੁਹਾਡੇ ਲਈ ਸੁਰੱਖਿਅਤ ਨਹੀਂ ਆ, ਪਰ ਅਸੀਂ ਫਿਰ ਆਉਣ ਦਾ ਫੈਸਲਾ ਕੀਤਾ ਕਿਉਂਕਿ ਹੁਣ ਸਾਨੂੰ ਪੰਜਾਬ ਦੀ ਧਰਤੀ ਤੇ ਆ ਕੇ ਬਹੁਤ ਚੰਗਾ ਲੱਗ ਰਿਹਾ, ਇੱਥੇ ਕਈ ਤਰ੍ਹਾਂ ਕਿਸੇ ਵੀ ਕਿਸਮ ਦਾ ਡਰ ਨਹੀਂ ਆ। ਉਹਨਾਂ ਨੇ ਆਪਣੇ ਸੂਬੇ ਹਿਮਾਚਲ ਵਿੱਚ ਗੁਰੂ ਘਰ ਬਣਾਉਣ ਲਈ ਵੀ ਜ਼ਮੀਨ ਦੇਣ ਦੀ ਇਹ ਗੱਲ ਆਖੀ ਆ। ਔਰ ਤੁਹਾਨੂੰ ਯਾਦ ਹੋਵੇਗਾ ਕਿ ਜਦੋਂ ਇੱਥੇ ਇੰਡੀਆ ਦੇ ਪੂਰੇ ਵਰਲਡ ਦੇ ਵਿੱਚ ਲਹਿਰ ਆਈ ਸੀ ਜਿਹੜੀ, ਕੀ ਉਹਨੂੰ ਕਿਹੜੀ ਲਹਿਰ ਕਹਿੰਦੇ ਆ, ਦੁਨੀਆ ਹੀ ਪਲਟਤੀ ਉਹਨੇ ਸਾਰੀ, ਕਰੋਨਾ ਲਹਿਰ ਆਈ ਸੀ ਨਾ। ਕਰੋਨਾ ਲਹਿਰ ਦੇ ਵਿੱਚ ਇੱਥੋਂ ਪੰਜਾਬ ਦੇ ਲੋਕਾਂ ਨੇ, ਸਿੱਖ ਪੰਜਾਬ ਦੇ ਸਿੱਖਾਂ ਨੇ ਕਸ਼ਮੀਰੀ ਬੱਚਿਆਂ ਨੂੰ, ਬਿਹਾਰ ਦੇ ਬੱਚਿਆਂ ਨੂੰ, ਹਿਮਾਚਲ ਦੇ ਬੱਚਿਆਂ ਨੂੰ ਆਪਣੇ ਧੀਆਂ ਪੁੱਤ ਸਮਝਣਗੇ ਘਰ ਤੱਕ ਪਹੁੰਚਾਇਆ ਸੀ। ਤੇ ਪੰਜਾਬ ਦੀ ਧਰਤੀ ਤੇ ਸਭ ਤੋਂ ਸੁਰੱਖਿਅਤ ਆ, ਮਹਿਫੂਜ਼ ਆ ਧੀਆਂ ਭੈਣਾਂ ਵਾਸਤੇ। ਇੱਕਾ ਦੁੱਕਾ ਸ਼ਰਾਰਤੀ ਹੋ ਸਕਦੇ ਨੇ, ਪਰ ਜੋ ਦਿੱਲੀ ਦੇ ਵਿੱਚ, ਯੂਪੀ ਬਿਹਾਰ ਦੇ ਵਿੱਚ ਧੀਆਂ ਭੈਣਾਂ ਦੇ ਨਾਲ, ਪੰਜਾਬ 'ਚ ਨਹੀਂ ਉੱਦਾਂ ਦਾ ਹੁੰਦਾ, ਪੰਜਾਬ ਦੇ ਲੋਕਾਂ ਦੇ ਨਾਲ ਹੀ ਆ। ਤੇ ਇਸ ਕਰਕੇ ਹਿਮਾਚਲ ਦੇ ਲੋਕਾਂ ਨੂੰ ਸਮਝਣਾ ਚਾਹੀਦਾ, ਜਿਹੜੇ ਤੁਹਾਡੇ ਸ਼ਰਾਰਤੀ ਉਹਨਾਂ ਨੂੰ ਨੱਥ ਪਾਉਣੀ ਚਾਹੀਦੀ ਆ। ਉਹਨਾਂ ਨੇ ਹਿਮਾਚਲ ਦੇ ਵਿਦਿਆਰਥੀਆਂ ਦੇ ਨਾਲ ਗੱਲਬਾਤ ਕੀਤੀ ਔਰ ਉਸ ਤੋਂ ਬਾਅਦ ਬੀਤੇ ਦਿਨ 24 ਮਾਰਚ ਨੂੰ ਜਥੇਦਾਰ ਸਾਹਿਬ ਨੇ ਗੁਰੂ ਸਾਹਿਬ ਜੀ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਉਹਨਾਂ ਨੇ ਉਸ ਤੇ ਖੁਦ ਨੋਟਿਸ ਲੈ ਕੇ ਕਿਹਾ ਕਿ ਕਾਰਵਾਈ ਕੀਤੀ ਜਾਊਗੀ। ਅਸਲ 'ਚ ਲੁਧਿਆਣਾ ਦੀਆਂ ਸਿੰਘ ਸਭਾਵਾਂ ਦੇ ਧਾਰਮਿਕ ਜਥੇਬੰਦੀਆਂ ਵੱਲੋਂ ਉਹ jathedar kuldeep singh gargaj ਦਾ ਸਨਮਾਨ ਕੀਤਾ ਗਿਆ ਸੀ, ਪਰ ਉਹ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਣ ਤੇ ਉਹਨਾਂ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਹੁਣ ਖੁਦ ਨੋਟਿਸ ਲੈ ਕੇ ਹੁਣ ਕਾਰਵਾਈ ਕੀਤੀ ਜਾਊ। ਇਹ ਫੈਸਲੇ ਜਿਹੜੇ ਉਹ ਲਗਾਤਾਰ ਲੈ ਰਹੇ ਨੇ, ਇਹਦੇ ਨਾਲ ਇਹ ਕਿ ਸਿੰਘ ਸਾਹਿਬ ਨੂੰ ਲੱਗਾ ਕਿ ਜਿਹੜੀ ਇਸ ਟਾਈਮ ਜਿਹੜੀ ਕੌਮ ਆ ਉਹ ਬਿਖਰੀ ਹੋਈ ਆ, ਕੌਮ ਦੇ ਵਿੱਚ ਦੁਬਿਧਾ ਬਹੁਤ ਆ, ਬਿਪਤਾ ਬਹੁਤ ਆ, ਧੜੇਬਾਜ਼ੀ ਬਹੁਤ ਆ। ਜਦ ਤੱਕ ਜਿਹੜਾ ਸਿੱਖ ਭਾਈਚਾਰਾ ਉਹ ਇਕੱਠਾ ਨਹੀਂ ਹੁੰਦਾ, ਕੌਮ ਅੱਗੇ ਨਹੀਂ ਵੱਧ ਸਕਦੀ। ਔਰ ਅੱਜ ਜਿਹੜਾ ਉਹਨਾਂ ਨੇ ਕਿਹਾ ਹੈਗਾ ਕਿ ਮੌੜ ਮੰਡੀ ਬੰਬ ਧਮਾਕਾ ਹੋਇਆ, ਜਿਹਦੇ 'ਚ ਨਿੱਕੇ ਨਿੱਕੇ ਬੱਚੇ ਵੀ ਮਰੇ ਨੇ, 2000 ਗੱਲ ਆ 17 ਦੀ ਗੱਲ ਆ, ਅੱਜ 8 ਸਾਲ ਹੋ ਚੁੱਕੇ, ਇਨਸਾਫ ਨਹੀਂ ਹੋਇਆ। ਤੰਦਾਂ ਜਿਨ੍ਹਾਂ ਦੇ ਨਾਲ ਜੁੜਦੀਆਂ ਸਾਰੀ ਦੁਨੀਆ ਨੂੰ ਪਤਾ, ਲੇਕਿਨ ਵੋਟਾਂ ਦੇ ਚੱਕਰ 'ਚ ਕੋਈ ਬੋਲਿਆ ਨਹੀਂ ਹੈਗਾ। ਉੱਥੇ ਸਿਆਸਤ ਖੂਬ ਹੋਈ ਤੇ ਜਥੇਦਾਰ ਸਾਹਿਬ ਉਹ ਮੌੜ ਮੰਡੀ ਬੰਬ ਧਮਾਕੇ ਦੇ ਪੀੜਤ ਪਰਿਵਾਰਾਂ ਦੇ ਨਾਲ ਮੁਲਾਕਾਤ ਕੀਤੀ, ਕਿਹਾ ਸਰਕਾਰ ਨੂੰ ਕਿ ਦੋਸ਼ੀਆਂ ਨੂੰ ਤੁਰੰਤ ਗ੍ਰਿਫਤਾਰ ਕਰਕੇ ਪੀੜਤ ਪਰਿਵਾਰਾਂ ਨੂੰ ਇਨਸਾਫ ਦਿਓ। 2017 ਵਿੱਚ ਜਿਹੜਾ ਬੰਬ ਧਮਾਕਾ ਹੈ, ਉਹਦੇ 'ਚ 31 ਜਨਵਰੀ 2017 ਨੂੰ ਜਦੋਂ ਇੱਕ ਸਿਆਸੀ ਰੈਲੀ ਦੇ ਵਿੱਚ, ਜਿਹਦੇ 'ਚ 5 ਬੱਚਿਆਂ ਸਣੇ 7 ਲੋਕ ਮਾਰੇ ਗਏ ਸੀ, ਜਿਨ੍ਹਾਂ ਦੇ ਵਿੱਚ ਮੌੜ ਮੰਡੀ ਦੇ ਨਿਵਾਸੀ ਅੰਕੁਸ਼ ਸਿੰਗਲਾ, ਜਪ ਸਿਮਰਨ ਸਿੰਘ, ਵਰਖਾ ਰਾਣੀ, ਰਿਪਨਦੀਪ ਸਿੰਘ, ਸੌਰਵ ਸਿੰਗਲਾ, ਅਸ਼ੋਕ ਕੁਮਾਰ ਅਤੇ ਹਰਪਾਲ ਸਿੰਘ ਦੀ ਮੌਤ ਹੋਈ। ਪਰਿਵਾਰਾਂ ਵੱਲੋਂ ਜਥੇਦਾਰ ਨੂੰ ਦੱਸਿਆ ਗਿਆ ਕਿ ਉਹਨਾਂ ਵੱਲੋਂ ਇਨਸਾਫ ਲਈ ਲੰਮੇ ਸੰਘਰਸ਼ ਦੇ ਬਾਵਜੂਦ ਕੋਈ ਨਿਆਂ ਨਹੀਂ ਮਿਲਿਆ ਤੇ ਹੁਣ jathedar kuldeep singh gargaj ਨੇ ਪੀੜਤ ਪਰਿਵਾਰਾਂ ਨੂੰ ਤੁਰੰਤ ਇਨਸਾਫ ਦੇਣ ਦੀ ਗੱਲ ਕਰਦਿਆਂ ਕਿਹਾ, ਪੰਜਾਬ ਸਰਕਾਰ ਨੂੰ ਸਵਾਲ ਵੀ ਕੀਤਾ ਕਿ ਉਹ ਅੱਜ ਤੱਕ ਇਸ ਘਟਨਾ ਨੂੰ ਅੰਜਾਮ ਦੇਣ ਵਾਲੇ ਲੋਕਾਂ ਤੱਕ ਕਿਉਂ ਨਹੀਂ ਪਹੁੰਚ ਕੀਤੀ ਸਰਕਾਰ ਨੇ। ਉਹਨਾਂ ਨੇ ਕਿਹਾ ਕਿ ਪੀੜਤ ਪਰਿਵਾਰਾਂ ਦਾ ਇਹ ਹੱਕ ਹੈ ਕਿ ਉਹਨਾਂ ਨੂੰ ਇਨਸਾਫ ਮਿਲੇ। ਪੰਜਾਬ ਦਾ ਸੱਭਿਆਚਾਰ ਪੂਰਨ ਰੂਪ ਵਿੱਚ ਨਿਆਂਪੂਰਨ ਹੈ ਤੇ ਸਾਡੇ ਲੋਕਾਂ ਵਿੱਚ ਸਮਾਜਿਕ ਕਦਰਾਂ ਕੀਮਤਾਂ ਹਨ। ਇਸੇ ਕਰਕੇ ਇੱਥੋਂ ਦੇ ਲੋਕ ਮਾਨਸਿਕਤਾ ਵਿੱਚ ਜੁਰਮ ਦਰ ਬਾਕੀ ਸੂਬਿਆਂ ਨਾਲੋਂ ਘੱਟ ਹੈ, ਪਰ ਇਸ ਦੇ ਬਾਵਜੂਦ ਪੰਜਾਬ ਦੀ ਸਭ ਤੋਂ ਵੱਡੀ ਸਮੱਸਿਆ ਹੈ ਕਿ ਇੱਥੇ ਤੰਤਰ ਨਿਆਂ ਤੋਂ ਸੱਖਣਾ। ਨਿਆਂ ਦੀ ਅਣਹੋਂਦ ਦੀ ਵੱਡੀ ਉਦਾਹਰਨ ਮੌੜ ਮੰਡੀ ਬੰਬ ਧਮਾਕੇ ਦੇ ਪੀੜਤ ਹਨ, ਜੋ 2017 ਤੋਂ ਲੈ ਕੇ ਹੁਣ ਤੱਕ ਇਹ ਅੱਤਵਾਦੀ ਕਾਰਵਾਈ ਕਰਨ ਵਾਲੇ ਦੋਸ਼ੀਆਂ ਨੂੰ ਸਜ਼ਾ ਦੀ ਉਡੀਕ ਕਰ ਰਹੇ, ਪਰ ਦੁੱਖ ਦੀ ਗੱਲ ਕਿ ਹਾਲੇ ਤੱਕ ਕੋਈ ਵੀ ਜਿਹੜੀ ਹੈ ਉਹ ਗ੍ਰਿਫਤਾਰੀ ਨਹੀਂ ਹੋਈ। ਇਹ ਹੁਣ ਜਿਹੜੇ ਲਗਾਤਾਰ ਜਿਹੜੇ ਜਥੇਦਾਰ ਸਾਹਿਬ ਇਹ ਐਕਸ਼ਨ ਕਰ ਰਹੇ ਨੇ, ਲਾਜ਼ਮੀ ਤੌਰ ਤੇ ਮੈਨੂੰ ਲੱਗਦਾ ਜਿਹੜੇ ਸੁਧਾਰ ਲਹਿਰ ਵਾਲੇ ਨੇ ਜਾਂ ਹਾਲੇ ਵੀ ਪੰਥ ਦੇ ਵਿੱਚ ਕਹਿ ਲਓ ਜਾਂ ਸਿੱਖ ਕੌਮ ਦੇ ਵਿੱਚ ਕਹਿ ਲਓ ਕਿ ਜਿਹੜੇ ਹਾਲੇ ਵੀ ਜਿਹੜੇ ਵੱਖ-ਵੱਖ ਜਿਹੜੇ ਚੁੱਲ੍ਹੇ ਬਲ ਰਹੇ ਨੇ, ਉਹ ਚੁੱਲ੍ਹੇ ਬੁਝਾਉਣ ਦੀ ਲੋੜ ਹੈ। ਇੱਕ ਝੰਡਾ ਚਾਹੀਦਾ, ਇੱਕ ਡੰਡਾ ਚਾਹੀਦਾ, ਇੱਕ ਚੁੱਲ੍ਹਾ ਚਾਹੀਦਾ ਹੈਗਾ ਤੇ ਕੌਮ ਅੱਗੇ ਵਧੂਗੀ ਔਰ ਇਹ ਸਾਰੇ ਮਸਲੇ ਨੂੰ ਐਡਰੈਸ ਕਰਨ ਦੀ ਲੋੜ ਹੈ।
ਤੇ ਜਿਹੜੇ ਆ ਸਾਰੇ ਮੁੱਦਿਆਂ ਨੂੰ ਐਡਰੈਸ ਕਰਨ ਦੀ ਲੋੜ ਹੈ।
ਦੇਖੋ, ਪਿਛਲੇ ਕਈ ਸਾਲਾਂ, 10-15 ਸਾਲਾਂ ਦੇ ਵਿੱਚ ਵਿੱਚ ਔਨ ਰਿਕਾਰਡ ਆ ਕਿ 50-55 ਲੱਖ ਤੇ ਇੱਥੇ ਈਸਾਈ ਭਾਈਚਾਰਾ ਕਨਵਰਟ ਹੋ ਗਏ ਨੇ, ਧਰਮ ਪਰਿਵਰਤਨ ਕਰ ਲਿਆ। ਉਹ ਜਿਹੜੇ ਈਸਾਈ ਬਣੇ ਨੇ ਭਰਾ, ਉਹ ਸਿੱਖੀ ਚੋਂ ਜ਼ਿਆਦਾ ਆਏ ਨੇ।
ਜੀ।
ਪੰਜਾਬ ਗੁਰੂਆਂ ਦੇ ਨਾਮ ਤੇ ਵਸਦਾ, ਸਿੱਖ ਧਰਮ ਦੀ ਇੱਥੇ ਇੱਕ ਵੱਡਾ ਵਜੂਦ ਆ ਤੇ ਲੋਕੀ ਕਿਉਂ ਸਿੱਖੀ ਛੱਡ ਕੇ ਦੂਜਾ ਧਰਮ ਪਰਿਵਰਤਨ, ਹਾਲਾਂਕਿ ਚਲੋ ਕਾਨੂੰਨ ਮੁਤਾਬਕ ਕਰ ਵੀ ਸਕਦੇ ਨੇ, ਕੋਈ ਗੁਨਾਹ ਨਹੀਂ, ਪਰ ਇਹ ਇੱਥੇ ਡਰਾਮੇ ਕੀਤੇ ਜਾ ਰਹੇ। ਜਿਹੜੇ ਡਰਾਮੇ ਕਰਦੇ ਨੇ ਉਹ ਆਪਣੇ ਦਫ਼ਤਰਾਂ ਦੇ ਵਿੱਚ ਧੀਆਂ ਭੈਣਾਂ ਨੂੰ ਕੁੱਟਦੇ ਨੇ, ਆਪਣੇ ਲੋਕਾਂ ਦੇ ਐ ਪਾਣੀ ਸੁੱਟਦੇ ਤੇ ਠੀਕ ਹੋ ਜਾਂਦੇ ਤੇ ਆਪਣੀਆਂ ਧੀਆਂ ਦੇ ਬਾਹਰੋਂ ਇਲਾਜ ਕਰਵਾਉਂਦੇ ਨੇ, ਫਿਰ ਬਲਾਤਕਾਰ ਦੇ ਕੇਸ 'ਚ ਫੜੇ ਜਾਂਦੇ ਨੇ। ਤੇ ਸਰਕਾਰਾਂ ਵੀ ਉੱਦਾਂ ਦੀਆਂ ਇਹੋ ਜਿਹੇ ਬਲਾਤਕਾਰੀਆਂ ਕੋਲੋਂ ਵੋਟਾਂ ਮੰਗਦੀਆਂ ਨੇ ਤੇ ਬਾਅਦ 'ਚ ਉਹਨਾਂ ਨੂੰ 20-20 ਗਨਮੈਨ ਦਿੰਦੀਆਂ ਨੇ। ਇਹ ਲੋਕ ਜਿਹੜੇ ਪਖੰਡੀ ਨੇ, ਜਿਹੜੇ ਪਖੰਡ ਦੇ ਨਾਲ ਡਰਾ ਕੇ ਧਮਕਾ ਕੇ ਲੋਕਾਂ ਦਾ ਧਰਮ ਪਰਿਵਰਤਨ ਕਰ ਰਹੇ, ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਹੋਣੇ ਚਾਹੀਦੇ ਨੇ। ਔਰ ਦੂਜੀ ਗੱਲ, ਚੰਗੀ ਗੱਲ ਹੈ ਕਿ ਲੰਮੇ ਸਮੇਂ ਤੋਂ ਇੱਦਾਂ ਦੇ ਜਥੇਦਾਰ ਸਾਹਿਬ ਦੀ ਉਡੀਕ ਕੀਤੀ ਜਾ ਰਹੀ ਸੀ ਔਰ ਇਹਦੇ ਨਾਲ ਇਹ ਕੌਮ ਅੱਗੇ ਵਧੇਗੀ। ਔਰ ਅਕਾਲੀ ਦਲ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਵੀ ਜਥੇਦਾਰ ਸਾਹਿਬ ਨੂੰ ਅਗਲੀ ਵਾਰ ਕਰਨਾ ਚਾਹੀਦਾ ਕਿ ਇਹਨਾਂ ਸਾਰਿਆਂ ਨੂੰ ਬੁਲਾਉਣਾ ਚਾਹੀਦਾ, ਹੁਕਮਨਾਮਾ ਕਰਨ ਦੀ ਲੋੜ ਨਹੀਂ, ਵੈਸੇ ਹੀ ਬੁਲਾਉਣਾ ਚਾਹੀਦਾ ਹੈਗਾ ਕਿ ਇਕੱਤਰਤਾ ਵਾਸਤੇ, ਵਿਚਾਰ ਚਰਚਾ ਕਰਨ ਵਾਸਤੇ ਇਹਨਾਂ ਨੂੰ ਬੁਲਾ ਕੇ ਇਕੱਠੇ ਕਰਨੇ ਚਾਹੀਦੇ ਹੈਗੇ ਨੇ। ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਪੰਜਾਬ ਦੀ ਖੇਤਰੀ ਪਾਰਟੀ ਦਾ ਰਹਿਣਾ ਬੜਾ ਜ਼ਰੂਰੀ ਆ। ਖੇਤਰੀ ਪਾਰਟੀ ਦੇ ਨਾਲ ਹੀ ਪੰਜਾਬ ਦੇ ਮਸਲੇ ਹੱਲ ਹੋ ਸਕਦੇ ਨੇ, ਕੌਮ ਦੇ ਮਸਲੇ ਹੱਲ ਹੋ ਸਕਦੇ ਨੇ। ਹੁਣ ਦੇਖੋ ਨਾ ਕਿ ਐਮ ਕੇ ਸਟਾਲਿਨ ਉਹ ਇਸ ਟਾਈਮ ਇੰਡੀਆ ਦਾ ਹੀਰੋ ਬਣ ਕੇ ਬੈਠੇ ਨੇ ਕਿ ਉਹ ਵਨ ਨੇਸ਼ਨ ਵਨ ਲੈਂਗੁਏਜ ਤੇ ਲੜ ਰਹੇ ਨੇ। ਉਹ ਸੀਟਾਂ ਜਿਹੜੀਆਂ ਨਵਾਂ ਹੱਦਬੰਦੀ ਬਣੀ, ਹਲਕਾ ਹੱਦਬੰਦੀ, ਉਹਨੂੰ ਲੈ ਕੇ ਲੜ ਰਹੇ ਹੈਗੇ ਨੇ। ਤੇ ਇਹ ਜਿਹੜੇ ਮਸਲੇ ਖੇਤਰੀ ਪਾਰਟੀਆਂ ਇਕੱਠੀਆਂ ਹੋਣਗੀਆਂ ਤੇ ਹੱਲ ਹੋਣੇ ਨੇ, ਨਹੀਂ ਤੇ ਜੇ ਇੰਡੀਆ ਦੇ ਵਿੱਚ ਦੋ ਪਾਰਟੀਆਂ ਦਾ ਰੂਲ ਰਹਿ ਗਿਆ ਜਾਂ ਇੱਕ ਪਾਰਟੀ ਦਾ ਰੂਲ ਰਹਿ ਗਿਆ, ਉਹ ਡੈਮੋਕ੍ਰੇਸੀ ਵਾਸਤੇ ਫਿਰ ਮਾੜੀ ਗੱਲ ਹੋਏਗੀ।